ਯਾਰ ਦੇ ਪੇਸ ਤੇ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਜਿੰਦਾਬਾਦ ਸਾਡਾ ਇੱਕ ਜਿੰਦਾਬਾਦ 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 ਯਾਰ ਪ੍ਰੇਮ ਦਾ ਜਿੰਦਾਬਾਦ ਜੋੜ ਪਈ ਤਾਂ ਜੁੱਤੀ ਨਾਲ ਹੱਕ ਲਵਾਗੇ ਇੱਕ ਇਹਨਾਂ ਜੋੜ ਪਈ ਤਾਂ ਜੁੱਤੀ ਨਾਲ ਅਜੇ ਇੱਕ ਤਾਂ ਜਿੰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ ਮਰਦਾ ਮਰਦਾਬਾਦ ਮਰਦਾਬਾਦ ਜਟਕੜੇ ਵਾਲੇ ਮੱਖ ਮੰਤਰੀ ਮਰਦਾਬਾਦ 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 ਲਾਰੇ ਵਾਲੇ ਮੱਖ ਮੰਤਰੀ ਮਰਦਾਬਾਦ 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 ਉਹ ਨਹੀਂ ਕਹਿ ਰਿਹਾ ਹੋਵੇ ਇੰਨੇ ਵੀ ਸਾਥੀ ਜਾਂਦੇ ਨੇ ਮੀਰਾ ਵਾਲੇ ਅੰਮੀਰ ਕਰਦੇ ਆ ਵੀ ਇਸੇ ਤਰ੍ਹਾਂ ਆਈ ਸਰ ਕੀ ਨਾਮ ਆਪਣਾ ਤੇ ਕੀ ਮਸਲਾ ਸੱਚ ਤੁਹਾਡਾ ਮੇਰਾ ਨਾਮ ਗੁਰਮੇਲ ਸਿੰਘ ਹੈ ਜੀ ਡੀਟੀਐਫ ਬੰਦਲਾ ਜਿਹੜਾ ਜਨਰਲ ਸਕੱਤਰ ਹੈ ਸਾਡਾ ਜਿਹੜਾ ਅਜਦਾ ਇਹ ਮਸਲਾ ਹੈ ਵੀ ਪੰਜਾਬ ਸਰਕਾਰ ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਤੋਂ ਪੂਰੀ ਤਰ੍ਹਾਂ ਕੇ ਸਲਬਟ ਚੁੱਕੀ ਹੈ ਜਿਹੜਾ ਸਾਡੇ ਗਵੰਡੀ ਰਾਜ ਹੈ ਜਿਹੜਾ ਸੈਂਟਰ ਸਰਕਾਰ ਹੈ ਉਹ ਸਾਡੇ ਨਾਲ 16% ਮੁਲਾਜ਼ਮਾਂ ਨੂੰ ਡੀਏ ਵਾਧਾ ਦੇ ਰਿਹਾ ਪਰ ਸਾਡੀ ਸਰਕਾਰ ਨੇ ਡੀਏ ਸਾਡਾ 16% ਜਿਹੜਾ ਬਣਦਾ ਉਹ ਵੀ ਨਹੀਂ ਦੇ ਰਹੀ 16% ਦਾ ਕੀ ਦੇਣਾ ਹੈ ਦਿਵਾਲੀ ਪਤਾ ਮੁਲਾਜ਼ਮਾਂ ਨੂੰ ਉਮੀਦ ਹੁੰਦੀ ਹੈ ਸਰਕਾਰ ਤੋਂ ਵੀ ਕੁਝ ਮੁਲਾਜ਼ਮਾਂ ਲਈ ਕਰੂਗੀ ਪਰ ਇਹਨਾਂ ਨੇ ਜਿਹੜੀ 2-3 ਦਿਨ ਪਹਿਲਾਂ ਕੈਬਨਟ ਮੀਟਿੰਗ ਹੋਈ ਹੈ ਉਹਦੇ ਵਿੱਚ ਵੀ ਮੁਲਾਜ਼ਮਾਂ ਲਈ ਕੁਝ ਨਹੀਂ ਕੀਤਾ ਏਸੀਪੀ ਜਿਹੜਾ 4-9 14 ਹੁੰਦਾ ਸੀਗਾ ਪਹਿਲਾਂ ਉਹ ਵੀ ਇਹਨਾਂ ਨੇ ਬੰਦ ਕਰਤਾ 37 ਤਰ੍ਹਾਂ ਦੇ ਮੁਲਾਜ਼ਮਾਂ ਦੇ ਧੱਕੇ ਕੱਟੇ ਹੋਏ ਆ ਪੁਰਾਣੀ ਪੈਨਸ਼ਨ ਸਕੀਮ ਦਾ ਇਹ ਨੋਟੀਫਿਕੇਸ਼ਨ ਕਰਕੇ ਹੋਰ ਕੀ ਮੰਗਾਂ ਤੁਹਾਡੀਆਂ ਅੱਜ ਦਾ ਜਿਹੜਾ ਸਾਡਾ ਐਕਸ਼ਨ ਹੈ ਮੇਂਡੀ ਰਾਜਮਾਨੀ ਆਰਥਿਕ ਮੰਗਾਂ ਨਾਲ ਹੀ ਸੀਗਾ ਕਿ ਲਗਾਤਾਰ ਜਦੋਂ ਸਰਕਾਰ ਕੋਈ ਮੰਗ ਆਰਥਿਕ ਪੂਰੀ ਨਹੀਂ ਕਰ ਰਹੀ ਪੁਰਾਣੀ ਪੈਨਸ਼ਨ ਸਕੀਮ ਦਾ ਇਹਨਾਂ ਨੇ ਕਾਫੀ ਸਮਾਂ ਪਹਿਲਾਂ ਨੋਟੀਫਿਕੇਸ਼ਨ ਕੀਤਾ ਸੀ ਪਰ ਉਹਦੇ ਤੋਂ ਵੀ ਭੱਜ ਚੁੱਕੀ ਹੈ ਸੰਸਦ ਦੇ ਵਿੱਚ ਲਿਖ ਕੇ ਦੇ ਚੁੱਕੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਨਹੀਂ ਲਾਗੂ ਕਰ ਰਹੇ ਇਹ ਸਾਰੇ ਜਿਹੜੇ ਆਰਥਿਕ ਮਸਲੇ ਆ ਉਹਨਾਂ ਨੂੰ ਲੈ ਕੇ ਅੱਜ ਅਸੀਂ ਜਿਲ੍ਹਾ ਪੱਤਰ ਦਾ ਐਕਸ਼ਨ ਕੀਤਾ ਹੈ ਸੇਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਹਦੇ ਤੇ ਗੌਰ ਨਹੀਂ ਕਰਦੀ ਤਾਂ ਸਟੇਟ ਪੱਧਰ ਦਾ ਡੀਟੀਐਫ ਵੱਲੋਂ ਜਿਹੜਾ ਐਕਸ਼ਨ ਆਫ ਕੀਤਾ ਗਿਆ ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਮੁੱਖ ਮੰਤਰੀ ਤੇ ਵਿੱਤ ਮੰਤਰੀ ਦਾ ਫੂਕਿਆ ਕਿਉਂਕਿ ਸਾਡੀਆਂ ਜਿਹੜੀਆਂ ਇਹ ਆਰਥਿਕ ਮੰਗਾਂ ਸਿੱਧੀਆਂ ਪੰਜਾਬ ਸਰਕਾਰ ਨਾਲ ਤੇ ਵਿੱਤ ਮੰਤਰੀ ਨਾਲ ਸੰਬੰਧਤ ਹੈ ਇਸ ਕਰਕੇ ਅੱਜ ਅਸੀਂ ਇਹਨਾਂ ਦਾ ਆਰਥਿਕ ਫੂਕਿਆ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਲਾਗੂ ਕੀਤੀਆਂ ਜਾਣ